Sky News Punjab ਤੇ ਤੁਹਾਡਾ ਸਵਾਗਤ ਹੈ। ਮੈਂ ਗੁਰਿੰਦਰ ਸਿੰਘ। ਅੱਜ ਤੁਹਾਨੂੰ ਮਿਲਵਾਵਾਂਗੇ ਦੋ ਅਜਿਹੇ ਕਿਸਾਨਾਂ ਦੇ ਨਾਲ ਜੋ ਕਿ ਹੋਰ ਕਿਸਾਨਾਂ ਵਾਂਗ ਧਰਨੇ ਨਹੀਂ ਲਗਾਉਂਦੇ, ਸਰਕਾਰਾਂ ਤੋਂ ਐਮ ਐਸ ਪੀ ਨਹੀਂ ਮੰਗਦੇ। ਉਹ ਆਪਣੀ ਫਸਲ ਨੂੰ ਆਪ ਤਿਆਰ ਕਰਦੇ ਹਨ ਅਤੇ ਉਸ ਤੋਂ ਮ- ਆਪਣਾ ਮਟੀਰੀਅਲ ਆਪ ਤਿਆਰ ਕਰਕੇ ਉਸ ਨੂੰ ਡੇਲੀ ਵੇਚ ਵੀ- ਅ, ਵੇਚ ਕੇ ਡੇਲੀ ਉਹਨਾਂ ਨੂੰ ਆਮਦਨ ਹੋ ਰਹੀ ਹੈ, ਲੱਖਾਂ ਰੁਪਇਆ ਕਮਾ ਰਹੇ ਹਨ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਕਿਸਾਨ ਵੀਰ ਦਾ ਆਪਣਾ ਕੁਲਹਾੜ ਲਗਾਇਆ ਹੋਇਆ ਹੈ, ਪ੍ਰੀਤ ਕੁਲਹਾੜ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਜਿੱਥੇ ਲਿਖਿਆ ਹੈ ਦੇਸੀ ਗੁੜ ਅਤੇ ਸ਼ੱਕਰ। ਜੋ ਰਾਹਗੀਰ ਹਨ ਇਹਨਾਂ ਤੋਂ ਸਮਾਨ ਖਰੀਦਦੇ ਹਨ। ਬਾਜ਼ਾਰ ਦੇ ਨਾਲੋਂ ਸਮਾਨ ਥੋੜ੍ਹਾ ਜਿਹਾ ਮਹਿੰਗਾ ਹੈਗਾ ਕਿਉਂਕਿ ਗੁੜ ਤਿਆਰ ਕੀਤਾ ਜਾਂਦਾ ਇਹਨਾਂ ਵੱਲੋਂ, ਸ਼ੱਕਰ ਤਿਆਰ ਕੀਤੀ ਜਾਂਦੀ ਹੈ ਅਤੇ ਇੱਕ ਲੱਖ ਰੁਪਏ ਦਾ ਇਹਨਾਂ ਵੱਲੋਂ ਇਨਾਮ ਵੀ ਰੱਖਿਆ ਹੋਇਆ ਹੈ। ਇੱਕ ਲੱਖ ਦਾ ਇਨਾਮ ਪਾਓ ਜੇਕਰ ਗੁੜ ਦੇ ਵਿੱਚ ਜਾਂ ਸ਼ੱਕਰ ਦੇ ਵਿੱਚ ਕੋਈ ਵੀ ਮਿਲਾਵਟ ਪਾਈ ਜਾਂਦੀ ਹੈ ਤਾਂ ਇਹਨਾਂ ਵੱਲੋਂ ਇੱਕ ਲੱਖ ਦਾ ਇਨਾਮ ਦੀ ਘੋਸ਼ਣਾ ਕੀਤੀ ਗਈ ਹੈ। ਇਹ ਮਿੱਠਾ ਸੋਡਾ ਹੈ ਜੋ ਲੋੜ ਮੁਤਾਬਕ ਹੀ ਆਪਣੇ ਸ਼ੱਕਰ ਵਿੱਚ ਜਾਂ ਗੁੜ ਦੇ ਵਿੱਚ ਵਰਤਦੇ ਹਨ ਅਤੇ ਕੁਦਰਤੀ ਤੌਰ 'ਤੇ ਗੰਨੇ ਦੀ ਖੇਤੀ ਕਰਦੇ ਹਨ। ਨਾਲ ਪਿੰਡ ਘਾਵਦਾਂ ਦੇ ਵਿੱਚ ਇਹਨਾਂ ਦੇ ਆਪਦਾ ਆਪਦੇ ਖੇਤ ਹਨ ਜਿੱਥੇ ਕਿ ਇਹ ਗੰਨੇ ਦੀ ਖੇਤੀ ਕਰਦੇ ਹਨ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ, ਇੱਥੇ ਵੀ ਇਹਨਾਂ ਨੇ ਜੋ ਠੇਕੇ 'ਤੇ ਜਗ੍ਹਾ ਲਈ ਹੋਈ ਹੈ, ਗੰਨਾ ਬੀਜਿਆ ਹੋਇਆ ਹੈ। ਸਾਹਮਣੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਆਪਣਾ ਇਹ ਗੰਨਾ ਆਪ ਤਿਆਰ ਕਰਕੇ ਉਸ ਤੋਂ ਗੁੜ ਤਿਆਰ ਕੀਤਾ ਜਾਂਦਾ ਹੈ ਅਤੇ ਕੁਲਹਾੜ ਚੱਲ ਰਿਹਾ ਹੈ। ਅ, ਜੋ ਵੀਰ ਹਨ ਆਪ ਵੀ ਨਾਲ ਮਿਹਨਤ ਕਰਵਾ ਰਹੇ ਹਨ। ਸਾਡੇ ਨਾਲ ਇੱਥੇ ਮੌਜੂਦ ਆ ਬਾਈ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਅਤੇ ਰੇਟ ਲਿਸਟ ਦਿਖਾਵਾਂਗੇ। ਤੁਸੀਂ ਦੇਖੋ ਕਿ ਰੇਟ ਲਿਸਟ ਵੀ ਲਗਾਈ ਹੋਈ ਹੈ। ਚਾਹ ਵਾਲਾ ਗੁੜ ਹੈ ਜੋ ਇੱਕ ਸੌ ਵੀਹ ਰੁਪਏ ਕਿਲੋ, ਸ਼ੱਕਰ ਇੱਕ ਕਿਲੋ ਇੱਕ ਸੌ ਵੀਹ ਰੁਪਏ ਦੀ, ਸੌਂਫ ਅਜਵਾਇਣ ਖੋਪੇ ਵਾਲਾ ਗੁੜ ਇੱਕ ਸੌ ਸੱਠ ਰੁਪਏ, ਡਰਾਈ ਫਰੂਟ ਵਾਲਾ ਗੁੜ ਇੱਕ ਸੌ ਅ, ਜੋ ਹੈ ਚਾਰ ਸੌ ਰੁਪਏ ਕਿਲੋ, ਚਣੇ ਵਾਲਾ ਗੁੜ, ਗੰਨੇ ਦਾ ਜੂਸ ਬਾਜ਼ਾਰ ਦੇ ਨਾਲੋਂ ਅ, ਜੋ ਹੈ ਸਸਤਾ, ਇੱਕ ਲੀਟਰ ਚਾਲੀ ਰੁਪਏ ਦਾ। ਵੀਰ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਮੰਡੀਆਂ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿਸਾਨ ਰੁਲਦੇ ਰਹਿੰਦੇ ਹਨ, ਉਹਨਾਂ ਦੀਆਂ ਫਸਲਾਂ ਤੋਂ ਜੋ ਹੈ ਮੁੱਲ ਦੂਜੇ ਲੋਕ ਲਗਾਉਂਦੇ ਹਨ, ਆੜ੍ਹਤੀਏ ਲਗਾਉਂਦੇ ਹਨ, ਲੇਕਿਨ ਇਹਨਾਂ ਵੱਲੋਂ ਆਪਣੀ ਫਸਲ ਆਪ ਤਿਆਰ ਕੀਤੀ ਗਈ, ਉਸ ਤੋਂ ਅ, ਆਪਣਾ ਮਟੀਰੀਅਲ ਤਿਆਰ ਕੀਤਾ ਗਿਆ ਅਤੇ ਮੁੱਲ ਵੀ ਜੋ ਹੈ ਇਹਨਾਂ ਵੱਲੋਂ ਆਪ ਹੀ ਲਗਾਇਆ ਜਾਂਦਾ ਹੈ। ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਜੀ ਹੈ ਜੀ।
ਸਰ
ਪਿੰਡ ਪਿੰਡ ਘਾਵਦਾਂ ਜੀ ਸਾਡਾ।
ਸਰ ਕਿੰਨੇ ਚਿਰ ਤੋਂ ਬਿਜ਼ਨਸ ਕਰ ਰਹੇ ਹੋਗੇ?
ਸਾਡਾ ਜੀ ਇਹ ਜਿਹੜਾ ਪ੍ਰੀਤ ਘਲਾੜ ਦੇ ਨਾਮ 'ਤੇ ਜਾਣਿਆ ਜਾਂਦਾ ਜੀ, ਸਾਨੂੰ ਪੰਦਰਾਂ ਸਾਲ ਹੋ ਗਏ ਜੀ ਆਪ ਘਲਾੜ ਲਾ ਕੇ ਅਤੇ ਆਪ ਅਸੀਂ ਮਿੱਠਾ ਤਿਆਰ ਕਰਕੇ ਉਰੇ ਸੇਲ ਕਰਦੇ ਹਾਂ ਜੀ।
ਅ, ਕਿਸ ਕਿਸ ਪ੍ਰਕਾਰ ਦੀ ਖੇਤੀ ਕਰਦੇ ਹੋ? ਕਿ ਕਿ ਇਕੱਲੇ ਗੁੜ ਵੀ ਤਿਆਰ ਹੁੰਦਾ ਹੈ, ਕਿੰਨੇ ਪ੍ਰਕਾਰ ਦਾ ਗੁੜ ਤਿਆਰ ਹੁੰਦਾ ਹੈ ਅਤੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ?
ਦੇਖੋ ਜੀ, ਇਹਦੇ ਇੱਕ ਨਾ ਚਾਰ ਪੰਜ ਭਾਂਤਾ ਗੁੜ ਤਿਆਰ ਹੁੰਦਾ। ਇੱਕ ਤਾਂ ਪਲੇਨ ਗੁੜ ਹੋ ਗਿਆ ਜਿਹਦਾ ਰੇਟ ਇੱਕ ਸੌ ਵੀਹ ਰੁਪਏ ਕਿੱਲੋ ਆ ਜੀ। ਉਹ ਚਾਹ ਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ, ਜਿੱਦਾਂ ਮਰਜ਼ੀ ਚਾਹ ਬਣਾਵੋ, ਫਟਦੀ ਨਹੀਂ ਹੈਗੀ, ਉਬਾਲੇ ਦੇ ਸਕਦੇ ਹਾਂ। ਬਾਕੀ ਸੌਂਫ ਅਤੇ ਜਮੈਣ ਵਾਲਾ ਗੁੜ ਖੋਪੇ ਵਾਲਾ ਹੋ ਗਿਆ ਜੀ, ਉਹਦੀ ਟਿੱਕੀ ਕੱਟੀ ਜਾਂਦੀ ਆ। ਫਿਰ ਚਣੇ ਵਾਲਾ ਗੁੜ ਹੋ ਗਿਆ ਜੀ, ਨੰਬਰ ਤਿੰਨ 'ਤੇ ਸ਼ੱਕਰ ਹੋ ਗਈ ਜੀ ਆਪਣੀ।
ਹੋਰ ਵੀ ਤਿਆਰ ਕਰਦੇ ਹੋ ਹਲਦੀ ਮਿਰਚ ਵਗੈਰਾ ਕੋਈ?
ਹਾਂਜੀ, ਹਲਦੀ ਮਿਰਚ ਦੀ ਅਸੀਂ ਆਪ ਖੇਤੀ ਕਰਦੇ ਆਂਗੇ। ਹਲਦੀ ਮਿਰਚ ਨੂੰ ਸੁਕਾ ਕੇ, ਪਸਿਆ ਕੇ ਉਰੇ ਆਪਾਂ ਸੇਲ ਕਰਦੇ ਜੀ।
ਜੋ ਕਿਸਾਨ ਮੰਡੀਆਂ ਦੇ ਵਿੱਚ ਰੁਲਦੇ ਨੇ, ਸਰਕਾਰਾਂ ਦੇ ਨਾਲ ਸੰਘਰਸ਼ ਕਰ ਰਹੇ ਨੇ ਐਮ ਐਸ ਪੀ ਦੇ ਵਾਸਤੇ, ਜੇਕਰ ਉਹ ਚਾਹਣ ਤੁਹਾਡੇ ਵਾਂਗੂ ਆਪਣੀ ਖੇਤੀ ਕਰਨ, ਆਪਣਾ ਉਸ ਫਸਲ ਨੂੰ ਆਪ ਤਿਆਰ ਕਰਕੇ ਆਪ ਵੇਚ ਕੇ ਵੀ ਲੱਖਾਂ ਰੁਪਏ ਦਾ ਮੁਨਾਫਾ ਕਮਾ ਸਕਦੇ ਨੇ, ਸਰਕਾਰ ਤੋਂ ਅੱਗੇ ਹੱਥ ਅੱਡਣ ਦੀ ਕੋਈ ਲੋੜ ਨਹੀਂ ਉਹਨਾਂ ਨੂੰ।
ਹਾਂਜੀ, ਪਤਾ ਕੀ ਆ ਜੀ, ਜਿਹੜਾ ਆਪਣਾ ਕਿਸਾਨ ਹੈਗਾ ਉਹ ਕ ਕਣਕ ਜੀਰੀ ਦੇ ਮਗਰ ਪੈ ਗਿਆ, ਜਾਣੀ ਕਿ ਇਹੋ ਜਿਹੇ ਧੰਦੇ ਕਰਕੇ ਆਪਾਂ ਕਿਵੇਂ ਘਲਾੜ ਲਾ ਲਿਆ ਜੀ, ਹੋਰ ਬਹੁਤ ਵਧੀਆ ਬਿਜ਼ਨਸ ਨੇਗੇ। ਉੱਦਾਂ ਆਪਾਂ ਮਿਹਨਤ ਕਰਕੇ ਆਪਦਾ ਹੱਥੀਂ ਸਮਾਨ ਤਿਆਰ ਕਰਕੇ ਆਪਾਂ ਉਰੇ ਆਪਦਾ ਰੇਟ ਲੈ ਸਕਦੇ ਹਾਂ ਜੀ।
ਸੁਣਨ 'ਚ ਆਏਗਾ ਕਿ ਤੁਹਾਡੇ ਕੋਲ ਤਾਂ ਬੁਕਿੰਗ ਚੱਲਦੀ ਰਹਿੰਦੀ ਹੈ, ਮਾਲ ਨਹੀਂ ਪੂਰਾ ਹੋ ਰਿਹਾ।
ਹਾਂਜੀ, ਗੁੜ ਅਤੇ ਸ਼ੱਕਰ ਬਹੁਤ ਬੁਕਿੰਗ ਚੱਲ ਰਹੀ ਹਜੇ, ਪੰਦਰਾਂ ਦਿਨ ਵੀਹ ਦਿਨ ਦੀ ਬੁਕਿੰਗ ਆ ਜੀ ਗੁੜ ਅਤੇ ਸ਼ੱਕਰ ਦੀ, ਜਾਣੀ ਕਿ ਹਜੇ ਮਾਲ ਬਹੁਤ ਬਣ ਵੀ ਰਿਹਾ ਗਾ। ਇਹਦੇ ਕਰਕੇ ਹੁਣ ਇਕੱਠਾ ਸਟੋਕ ਰੱਖ ਰਹੇ ਨੇ ਜ਼ਿਮੀਂਦਾਰ ਆਪਣੇ ਹੋਰ ਗਾਹਕ ਪਿਆਰੇ ਜੀ, ਉਹਦੇ ਕਰਕੇ ਕਟੌਤੀ ਪਈ ਆ ਥੋੜ੍ਹੀ ਜਿਹੀ, ਬਣਾਉਣ 'ਤੇ ਬਹੁਤ ਜ਼ੋਰ ਲਾ ਰਹੇ ਹੈਗੇ ਆਪਾਂ ਵੀ, ਜਾਣੀ ਕਿ ਉਹਨਾਂ ਮਾਲ ਨਹੀਂ ਬਣਦਾ ਕਿੰਨੀ ਆਪਣੀ ਸੇਲ ਆ ਜੀ।
ਰੇਟ ਬਾਜ਼ਾਰ ਦੇ ਨਾਲੋਂ ਜ਼ਿਆਦਾ ਹੈ, ਕਿ ਲੋਕ ਕਹਿੰਦੇ ਨਹੀਂ ਕਿ ਰੇਟ ਬਾਜ਼ਾਰ ਨਾਲੋਂ ਜ਼ਿਆਦਾ ਹੈ?
ਦੇਖੋ ਜੀ, ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਆਈ ਆ ਦਿੱਕਤ, ਅਗਲਾ ਕਹਿੰਦਾ ਸੀਗਾ ਵੀ ਫਲਾਨੇ ਘਲਾ ਘਲਾੜਾਂ ਦੇ ਵੀ ਸਸਤਾ ਜੀ। ਜਿਹੜੇ ਹੁਣ ਯੂਪੀ ਵਾਲੀ ਲੇਬਰ ਤਿਆਰ ਕਰਦੇ ਆ ਕਿ ਨਾ, ਉਹ ਕੱਚਾ ਕਰ ਦਿੰਦੇ ਨੇ ਥੋੜ੍ਹਾ ਜਿਹਾ ਤਿਆਰ, ਉਹ ਵਜਨ ਵਧਾਇਆ ਜਾਂਦਾ ਵਿੱਚ ਉਹ 'ਚ। ਆਪਾਂ ਆਮ ਤੌਰ 'ਤੇ ਹੁਣ ਦੇਖਿਆ ਵੀਡੀਓ ਦੇ ਵਿੱਚ ਰਿਜੈਕਟ ਚੀਨੀ ਜਾਂ ਸਲਫਰ ਪਾਈ ਜਾਂਦੇ ਨੇ, ਉਹਨਾਂ ਦਾ ਸੱਠ ਸੱਤਰ ਕੁ ਰੁਪਏ ਕਿੱਲੋ ਦਾ ਰੇਟ ਆ ਜੀ। ਵੀ ਜਾਣੀ ਕਿ ਇਹੋ ਜਿਹੇ ਮਿਲਾਵਟਖੋਰਾਂ ਤੋਂ ਆਪਾਂ ਬਚਣ ਦੀ ਕੋਸ਼ਿਸ਼ ਕਰੋ ਵੀ ਆਪਣੇ ਗੌਰ ਨਾਲ ਗੁੜ ਸ਼ੱਕਰ ਕਿਤੋਂ ਲੈਣਾ ਵੀ ਗੌਰ ਨਾਲ ਲਵੋ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਨੇ ਦੱਸਣਾ ਹੈ ਕਿ ਰੇਟ ਬੇਸ਼ੱਕ ਦੀ ਵੱਧ ਹੈ, ਲੇਕਿਨ ਲੋਕਾਂ ਦੀ ਡਿਮਾਂਡ ਇੰਨੀ ਜ਼ਿਆਦਾ ਹੈ ਕਿ ਮਾਲ ਨਹੀਂ ਪੂਰਾ ਹੋ ਰਿਹਾ। ਬਾਈ ਇਹਨਾਂ ਦੇ ਜੋ ਦੂਜੇ ਭਾਈ ਸਾਹਿਬ ਹਨ ਉਹ ਵੀ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ Sky News Punjab 'ਤੇ। ਕੀ ਕਹਿਣਾ ਚਾਹੋਗੇ ਕਿ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਹ ਬਿਜ਼ਨਸ ਕਰ ਰਹੇ ਹੋ, ਕਿੰਨਾ ਕੁ ਮੁਨਾਫਾ ਹੁਣ ਤੱਕ ਤੁਸੀਂ ਪਾਇਆ ਹੈ ਜਾਂ ਡੇਲੀ ਹਰ ਰੋਜ਼ ਇਨਕਮ ਹੁੰਦੀ ਹੈ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਸਾਡੇ ਇੱਥੇ ਘਲਾੜ 'ਤੇ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਇਨਕਮ ਦੀ ਗੱਲ ਆਈ ਹੈ ਜੀ, ਇਹ ਆਪਣਾ ਡੇਲੀ ਗੁੜ ਵਿਕਦਾ ਜੀ, ਡੇਲੀ ਇਨਕਮ ਹੋਈ ਜਾਂਦੀ ਹੈਗੀ। ਇਹੋ ਜਿਹਾ ਕੋਈ ਵੀ ਦਿਨ ਨਹੀਂ ਹੁੰਦਾ ਜੀ, ਜੇ ਮੀਂਹ ਆ ਜੇ ਹਨੇਰੀ ਆ ਵੀ ਆਪਣਾ ਗੁੜ ਨਾ ਵਿਕੇ ਜੀ। ਇਹ ਤੋਂ ਗਾਹਕ ਮੁੜ ਮੁੜ ਜਾਂਦੇ ਆ ਜੀ, ਆਪਾਂ ਤੋਂ ਡਿਮਾਂਡ ਪੂਰੀ ਨਹੀਂ ਹੁੰਦੀ।
ਆ ਹੁਣ ਅਸੀਂ ਦੇਖਿਆ ਗਾ ਲਾਲਾ ਜੀ ਆਏ ਸੀਗੇ,
ਹਾਂਜੀ ਸਰ, ਇਹ ਸਵਾ ਸੱਤ ਕਿੱਲੋ ਦੀ ਭੇਲੀ ਮੰਗਦੇ ਨੇ ਜੀ। ਕਹਿੰਦੇ ਵੀ ਸਾਨੂੰ ਸਰਦਾ ਭਾਵਨਾ ਨਾਲ ਐਨ ਵਧੀਆ ਸ਼ੁੱਧ ਭੇਲੀ ਬਣਾ ਕੇ ਦਿਓ, ਡਰਾਈ ਫਰੂਟ ਪਵਾਉਣਾ ਜੀ। ਫਿਰ ਇਹਨਾਂ ਨੂੰ ਹੁਣ ਕੱਲ੍ਹ ਦਾ ਟਾਈਮ ਦਿੱਤਾ ਵੀ ਕੱਲ੍ਹ ਨੂੰ ਸਮਾਨ ਲੈ ਕੇ ਆਓ ਜੀ, ਕੱਲ੍ਹ ਨੂੰ ਬਣਾਵਾਂਗੇ ਜੀ।
ਜੇ ਕੋਈ ਆਪਣਾ ਸਮਾਨ ਲੈ ਕੇ ਆਉਂਦਾ ਤਾਂ ਉਹਨੂੰ ਉਹਨਾਂ ਨੂੰ ਬਣਾ ਕੇ ਦੇ ਦਿੰਦੇ ਹੋ?
ਹਾਂਜੀ ਸਰ, ਕਿੰਨਾ ਸਮਾਨ ਦਾ ਵਜਨ ਹੁੰਦਾ ਉਹ ਜੀ ਆਪਾਂ ਕੱਟ ਕੇ ਜੀ ਆਪਾਂ ਇੱਕ ਸੌ ਵੀਹ ਦੇ ਰੁਪਏ ਦੇ ਹਿਸਾਬ ਨਾਲ ਕਿੱਲੋ ਗੁੜ ਦੇ ਦਿੰਦੇ ਹਾਂ ਜੀ। ਸਵਾ ਸੱਤ ਕਿੱਲੋ ਦੀ ਭੇਲੀ ਆ ਕਿਵੇਂ ਉਹਦੇ ਵਿੱਚੋਂ ਕਿੰਨਾ ਉਹਨਾਂ ਸਮਾਨ ਉਹ ਕੱਟਿਆ ਜਾਊ ਜੀ, ਬਾਕੀ ਪੈਸੇ ਲੈ ਲਾਂਗੇ ਉਹਨਾਂ ਤੋਂ। ਹਾਂਜੀ ਸਰ।
ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਹੈ, ਕਦੇ ਸੈਂਪਲ ਭਰਿਆ ਗਿਆ?
ਕਿਉਂ ਵੀ ਆਪਾਂ ਇੱਕ ਲੱਖ ਰੁਪਈਆ ਵੀ ਇਹਦੇ ਕਰਕੇ ਇਨਾਮ ਰੱਖਿਆ ਜੀ, ਵੀ ਆਪਣੇ ਗਾਹਕਾਂ ਨੂੰ ਪਤਾ ਲੱਗੇ ਵੀ ਅਸੀਂ ਸ਼ੁੱਧ ਚੀਜ਼ ਖਾ ਰਹੇ ਹਾਂ ਜੀ। ਕਿਤੋਂ ਮਰਜ਼ੀ ਬੰਦਾ ਟੈਸਟ ਕਰਵਾ ਸਕਦਾ ਜੀ, ਲਵੇ ਬਹਿ ਕੇ ਗੁੜ ਬਣਵਾ ਸਕਦਾ, ਸਾਡੀ ਕੋਈ ਰੋਕ ਟੋਕ ਨਹੀਂ। ਕਿਵੇਂ ਸਾਡਾ ਉੱਥੇ ਘਲਾੜ ਦੇ ਲਵੇ ਗੁੜ ਬਣਦਾ ਜੀ, ਉੱਥੇ ਬਹਿ ਕੇ ਬੰਦਾ ਜੇ ਸ਼ਾਮ ਤੱਕ ਬੈਠਾ ਜੇ ਸਾਨੂੰ ਕੋਈ ਵਹਿਮ ਨਹੀਂ ਹੁੰਦਾ ਜੀ। ਨਹੀਂ ਆਮ ਘਲਾੜਾਂ ਨੇ ਜਾਲੀਆਂ ਲੱਗੀਆਂ ਹੋਈਆਂ ਨੇ ਜੀ, ਕਿੱਥੇ ਗੁੜ ਬਣਦਾ ਗਾ ਉੱਥੇ ਤਾਂ ਮੇਨ ਗੱਲ ਗਾਹਕ ਨੂੰ ਜਾਣ ਹੀ ਨਹੀਂ ਦਿੰਦੇ ਜੀ। ਉਹ ਕਹਿੰਦੇ ਵੀ ਸਾਡੇ ਕਾਊਂਟਰ ਲੱਗਿਆ ਜੀ, ਇੱਥੇ ਕੋਈ ਇਨਕਮ ਵੀ ਹੋਵੇ, ਇਕੱਲਾ ਪੁੰਨ ਦਾ ਕੰਮ ਵੀ ਨਾ ਹੋਵੇ। ਅਤੇ ਐਮ ਐਸ ਪੀ ਲੈਣ ਦੀ ਆਪਾਂ ਨੂੰ ਲੋੜ ਨਹੀਂ। ਆਪਣਾ ਕਿਵੇਂ ਹੁਣ ਗੁੜ ਇੱਕ ਸੌ ਵੀਹ ਰੱਖਿਆ ਜੀ, ਸ਼ੱਕਰ ਵੀ ਇੱਕ ਸੌ ਵੀਹ, ਆਪਣਾ ਹੱਸ ਕੇ ਲੈ ਕੇ ਜਾਂਦੇ ਜੀ ਲੋਕ, ਉਹ ਵੀ ਮਿਲਦਾ ਨਹੀਂ ਹੈਗਾ ਜੀ। ਸ਼ਾਮ ਨੂੰ ਸਾਡੇ ਭਾਂਡੇ ਖਾਲੀ ਹੋ ਜਾਂਦੇ ਜੀ।
ਕਿਸਾਨਾਂ ਦੀ ਗੱਲ ਕੀ ਕਰੀਏ ਆਪਾਂ, ਜਦੋਂ ਆਪਣੀ ਫਸਲ ਨੂੰ ਬੀਜਦੇ ਨੇ, ਉਸ ਨੂੰ ਤਿਆਰ ਕਰਦੇ ਨੇ, ਰੇਹਾਂ ਸਪਰੇਹਾਂ ਮਾਰ ਮਾਰ ਕੇ ਨਾਸ ਮਾਰ ਦਿੰਦੇ ਨੇ, ਉਹੀ ਸਮਾਨ ਆਪਣੇ ਘਰੇ ਵੀ ਆਉਣਾ ਹੁੰਦਾ, ਆਪਣੇ ਵੀ ਖਾਣੇ ਹੁੰਦੇ ਹਨ। ਕਿਤੇ ਨਾ ਕਿਤੇ ਜੇ ਆਪਾਂ ਰੇਹਾਂ ਸਪਰੇਹਾਂ ਦੀ ਵਰਤੋਂ ਘੱਟ ਕਰੀਏ, ਕਿਤੇ ਨਾ ਕਿਤੇ ਆਪਣੇ ਜੋ ਦੇਸ਼ ਵਿੱਚ ਬਿਮਾਰੀ ਵੀ ਘਟੇਗੀ, ਹਰ ਘਰ ਕੈਂਸਰ ਆਉਣਾ ਜੀ।
ਸਰ ਬਿਮਾਰੀ ਤਾਂ ਘਟੂ ਜੀ, ਕਿਵੇਂ ਹੁਣ ਕੈਂਸਰ ਤੋਂ ਗੱਲ ਲਾਈ ਹੈ ਜੀ, ਕਿਵੇਂ ਆਪਣੇ ਆਮ ਲੋਕ ਘਲਾੜਾਂ 'ਤੇ ਵੇਸਟਿੰਗ ਜਿਹੜੀ ਫੂਕਦੇ ਨੇ ਜੀ, ਬੂਟ ਹੋ ਗਏ, ਚੱਪਲਾਂ ਹੋ ਗਈਆਂ, ਲੈਦਰ ਹੋ ਗਏ ਜੀ, ਜਿਹੜਾ ਉਹਦਾ ਧੂੰਆਂ ਜੀ ਉਹ ਇੰਨਾ ਹਾਨੀਕਾਰਕ ਹੈ ਜੀ, ਉਹ ਗੁੜ ਦੇ ਵਿੱਚ ਵੀ ਸਮੈਲ ਆਉਂਦੀ ਆ, ਬਿਮਾਰੀਆਂ ਲੱਗਣ ਦਾ ਖਤਰਾ ਵਧਿਆ ਰਹਿੰਦਾ ਜੀ। ਕਿਵੇਂ ਆਪਣੇ ਘਲਾੜ ਦੇ ਦੇਖੋਗੇ, ਆਪਣੇ ਇੱਕ ਵੀ ਚੱਪਲ ਨਹੀਂ, ਆਪਾਂ ਜਿਹੜੀ ਵੇਸਟਿੰਗ ਆ ਉਹ ਸਾਰੀ ਗੰਨੇ ਦੀ ਰਹਿੰਦ ਖੂੰਹਦ ਆ ਜੀ, ਉਹ 'ਤੇ ਹੀ ਫੂਕਦੇ ਹਾਂ ਅਤੇ ਉਹ 'ਤੇ ਹੀ ਗੁੜ ਬਣਾਉਂਦੇ ਆ ਜੀ। ਅਤੇ ਜਿਹੜੇ ਕਿਸਾਨ ਭਰਾਵਾਂ ਨੂੰ ਆਪਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਆਪਦੀ ਫਸਲ ਆਪ ਉਗਾਓ ਜੀ ਅਤੇ ਆਪਦਾ ਰੇਟ ਆਪ ਤੈਅ ਕਰੋ, ਫੇਰ ਹੀ ਕਿਸਾਨੀ ਬਚੂ ਜੀ।
ਜਿਹੜੀ ਤੁਸੀਂ ਗੰਨੇ ਦੀ ਰਹਿੰਦ ਖੂੰਹਦ ਦੀ ਗੱਲ ਕੀਤੀ ਹੈ, ਇਹ ਫਿਰ ਕਿੰਨੇ ਚਿਰ ਸੁੱਕਦੀ ਹੈ? ਕਿਉਂਕਿ ਆਪਾਂ ਦੇਖਦੇ ਹਾਂ ਕਿ ਜਦੋਂ ਮਾਲ ਤਿਆਰ ਹੋ ਰਿਹਾ ਹੁੰਦਾ ਤਾਂ ਉਸ ਨੂੰ ਸੇਕ ਦੀ ਲੋੜ ਪੈਂਦੀ ਹੈ।
ਹਾਂਜੀ, ਜਿਹੜੀ ਇਹ ਦੂਜੇ ਦਿਨ ਸੁੱਕ ਜਾਂਦੀ ਹੈ ਜੀ, ਕਿਵੇਂ ਹੁਣ ਧੁੱਪਾਂ ਪੈਂਦੀਆਂ ਨੇ, ਹੁਣ ਆਪਣੀ ਸ਼ਾਮ ਨੂੰ ਤਿਆਰ ਹੋ ਜਾਂਦੀ ਹੈ ਜੀ ਕੋਈ, ਅਤੇ ਜਿਹੜੀ ਸਿਆਲ ਦੇ ਵਿੱਚ ਉਹ ਤੀਏ ਦਿਨ ਸੁੱਕ ਜਾਂਦੀ ਹੈ ਜੀ। ਉਦੋਂ ਬਾਅਦ ਸਾਡਾ ਕਿਵੇਂ ਪਿਛਲੇ ਸਾਲ ਦਾ ਦੇਖੋਗੇ ਤੁਸੀਂ ਸਟੋਕ ਲੱਗੇ ਪਏ ਨੇ ਜੀ ਖੋਈ ਦੇ ਬਹੁਤ ਜ਼ਿਆਦਾ, ਉਹੀ ਮਚਾਉਣਾ ਜੀ, ਉਹ ਪਿਛਲੇ ਸਾਲ ਦੀ ਫਿਰ ਕੰਮ ਆ ਜਾਂਦੀ ਹੈਗੀ।
ਇਹ ਜਿਹੜੇ ਵੀਰ ਜੀ ਰੇਹਾਂ ਆਪਣੇ ਚੱਪਲਾਂ ਜਾਂ ਪਲਾਸਟਿਕ ਫੂਕਦੇ ਹਨ, ਕਿਤੇ ਨਾ ਕਿਤੇ ਤਾਂ ਸਰਕਾਰ ਨੂੰ ਉਹਨੂੰ ਰੋਕਣਾ ਚਾਹੀਦਾ ਹੈਗਾ, ਕਿਉਂਕਿ ਇਹ ਇੱਕ ਤਰ੍ਹਾਂ ਦੀ ਪਲਾਸਟਿਕ ਹੁੰਦੀ ਹੈ। ਪਲਾਸਟਿਕ ਨੂੰ ਜੇ ਮਚਾਈਏ ਤਾਂ ਆਪਾਂ ਵਾਤਾਵਰਨ ਖਰਾਬ ਕਰਦੀ ਹੈ, ਜੇ ਨੀਚੇ ਦੱਬੀਏ ਧਰਤੀ 'ਤੇ ਤਾਂ ਉਹਦੀ ਜੋ ਉਪਜਾਊ ਸ਼ਕਤੀ ਉਹਨੂੰ ਖਤਮ ਕਰਦੀ ਹੈ। ਅਤੇ ਜੇ ਇਹ ਗੁੜ ਨੂੰ ਇਹਨਾਂ ਦੇ ਨਾਲ ਤਿਆਰ ਕਰਦੇ ਹਨ ਤਾਂ ਉਹ ਗੁੜ ਦੇ ਦੇ ਵਿੱਚ ਮਿਕਸ ਹੋ ਕੇ ਆਪਾਂ ਜਦੋਂ ਖਾਂਦੇ ਹਾਂ, ਜ਼ਹਿਰ ਇੱਕ ਤਰ੍ਹਾਂ ਦਾ ਆਪਾਂ ਜ਼ਹਿਰ ਖਾ ਰਹੇ ਹਾਂ, ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਕਾਰਵਾਈ ਤਾਂ ਦੇਖੋ ਹੋਣੀ ਚਾਹੀਦੀ ਹੈ ਜੀ। ਇਹ ਕੀ ਕਰਦੇ ਹੈਗੇ, ਕੋਈ ਵੀ ਸਰਕਾਰਾਂ ਸੁੱਤੀਆਂ ਪਈਆਂ ਨੇ, ਕਿਸੇ ਘਲਾੜ ਦੇ ਐਤਕੀ ਡਾਕਟਰ ਜਿਹੜਾ ਉਹ ਲਖਵੀਰ ਆ ਉਹਨੇ ਛਾਪੇ ਮਾਰੇ ਨੇ ਜੀ, ਉਦੋਂ ਬਾਅਦ ਜਾਗਰੂਕਤਾ ਹੋਈ ਆ ਵੀ ਘਲਾੜਾਂ 'ਤੇ ਇੰਨੀ ਮਿਲਾਵਟ ਹੋ ਰਹੀ ਹੈ, ਆਪਾਂ ਜਾ ਕੇ ਘਲਾੜਾਂ ਦੇ ਸੈਂਪਲ ਭਰੀਏ। ਨਹੀਂ ਅੱਗੇ ਸੁੱਤੇ ਪਏ ਨੇ, ਕੋਈ ਘਲਾੜਾਂ 'ਤੇ ਜਾਂਦਾ ਨਹੀਂ ਜੀ, ਕੋਈ ਚੈਕਿੰਗ ਨਹੀਂ ਕਰਦਾ ਵੀ ਇਹ ਕੀ ਬਚਾਉਂਦੇ ਨੇ, ਕੀ ਚੀਜ਼ ਦਾ ਗੁੜ ਬਣਾ ਰਹੇ, ਲੋਕਾਂ ਨੂੰ ਨਿਰੀਆਂ ਪੁਰੀਆਂ ਜ਼ਹਿਰੀਂ ਖਵਾਈ ਜਾਂਦੇ ਨੇ ਜੀ। ਵੀ ਕੋਈ ਸਾਫ਼ ਸੁਥਰਾ ਕੰਮ ਕਰਦਾ ਕਿ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਹੈ ਜੀ। ਅਤੇ ਉਹ ਪੁੰਨ ਦਾ ਕੰਮ ਵੀ ਹੈ ਜੀ, ਇਕੱਲਾ ਪੈਸਾ ਵੀ ਨਾ ਦੇਖੋ ਕਿ ਇਹਦੀ ਸਿਹਤ ਆਪਾਂ ਖਰਾਬ ਨਹੀਂ ਕਰਦੇ, ਆਪਣਾ ਕੀ ਹੱਕ ਹੈ ਜੀ ਆਪਾਂ ਪੈਸੇ ਲੈ ਲੈ ਕੇ ਇਹਦੀ ਸਿਹਤ ਨਾ ਖਰਾਬ ਕਰੀਏ, ਵੀ ਚੀਜ਼ ਸੁੱਧੇ ਵੇਚੋ।
ਕੀ ਕਦੇ ਕਿਸੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਗਾ, ਵਾਹ ਵਾਹੀ ਵੀ ਹੋਈ ਆ ਯਾਰ ਕਿ ਬੰਦਾ ਸਹੀ ਕੰਮ ਕਰ ਰਿਹਾ ਹੈ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਰਹੇ?
ਹਾਂਜੀ, ਸਾਨੂੰ ਲੁਧਿਆਣੇ ਯੂਨੀਵਰਸਿਟੀ ਲੈ ਕੇ ਜਾਂਦੇ ਨੇ, ਉੱਥੇ ਕਹਿੰਦੇ ਨੇ ਜੀ ਵੀ ਤੁਸੀਂ ਮਾਰਕਾ ਲਓ ਜੀ, ਆਪਦਾ ਮਾਰਕਾ ਬਣਾਓ, ਹਲਦੀ ਮਿਰਚ ਦਾ ਮਸਾਲਿਆਂ ਦਾ ਮਾਰਕਾ ਲਓ, ਵੀ ਤੁਸੀਂ ਗੁੜ ਆਪਦਾ ਬਾਹਰਲੀਆਂ ਕੰਟਰੀਆਂ ਤੱਕ ਵੀ ਵੇਚੋ। ਜਾਣੀ ਆਪਾਂ ਨੂੰ ਇਹ ਮਾਰਕਾ ਲੈਣ ਦੀ ਹਜੇ ਲੋੜ ਨਹੀਂ ਹੈਗੀ ਜੀ। ਆਪ ਮਾਲ ਤਾਂ ਘਰੇ ਨਹੀਂ ਪੂਰਾ ਹੁੰਦਾ ਜੀ।
ਕਿਉਂਕਿ ਮਾਲ ਤਾਂ ਘਰੇ ਨਹੀਂ ਪੂਰਾ ਹੁੰਦਾ।
ਆਪਣਾ ਕੈਨੇਡਾ ਚਲੋ ਸਰੀ 'ਚ ਮਾਲ ਜਾਂਦਾ ਹੈਗਾ, ਉੱਥੇ ਆਪਣਾ ਬੇਟਾ ਹੈਗਾ, ਉੱਥੇ ਫਿਰ ਔਨਲਾਈਨ ਉਹ ਮਾਲ ਮਾੜਾ ਮੋਟਾ ਵੇਚੀ ਜਾਂਦਾ ਜੀ। ਕਿਵੇਂ ਸੱਤ ਕੁ ਸੌ ਰੁਪਏ ਕਿਲੋ ਸਾਨੂੰ ਖਰਚਾ ਪੈਂਦਾ ਜੀ ਕਿਲੋ ਦਾ, ਇਕੱਠਾ ਪੰਜਾਹ ਪੰਜਾਹ ਕਿਲੋ ਇੱਥੋਂ ਮਾਲ ਭੇਜੀ ਜਾਂਦੇ ਆ ਜੀ। ਅਤੇ ਆਪਣੇ ਬਾਕੀ ਇੱਥੇ ਨਹੀਂ ਕਾਊਂਟਰ 'ਤੇ ਨਹੀਂ ਪੂਰਾ ਹੋ ਰਿਹਾ ਜੀ।
ਜੇਕਰ ਫਸਲੀ ਆਪਾਂ ਸਰਕਾਰਾਂ ਵੀ ਨਾਅਰਾ ਲਾਉਂਦੀਆਂ ਨੇ ਕਿ ਫਸਲਾਂ ਨੂੰ ਬਦਲੋ, ਫਸਲ ਬਦਲੀ ਕਰਨੀ ਕਰੋ, ਜੇਕਰ ਤੁਹਾਡੇ ਵਾਂਗੂ ਵੀ ਚਾਹਣ ਤਾਂ ਜਿਵੇਂ ਤੁਹਾਡੇ ਤੋਂ ਮਾਲ ਨਹੀਂ ਪੂਰਾ ਹੋ ਰਿਹਾ, ਉਹ ਵੀ ਇਹ ਖੇਤੀ ਕਰਕੇ ਇਸ ਤਰ੍ਹਾਂ ਕੁਲਹਾੜ ਲਗਾ ਕੇ ਕੰਮਕਾਰ ਕਰ ਸਕਦੇ ਨੇ, ਡੇਲੀ ਪੈਸੇ ਕਮਾ ਸਕਦੇ ਨੇ, ਆਪਣੇ ਘਰ ਦਾ ਗੁਜ਼ਾਰਾ ਵਧੀਆ ਕਰ ਸਕਦੇ ਨੇ। ਸਰਕਾਰਾਂ ਅੱਗੇ ਐਮ ਐਸ ਪੀ ਲੈਣ ਦੀ ਲੋੜ ਵੀ ਉਹਨਾਂ ਨੂੰ?
ਐਮ ਐਸ ਪੀ ਲੈਣ ਦੀ ਕੋਈ ਸਰ ਲੋੜ ਨਹੀਂ ਹੈਗੀ ਜੇ ਕੋਈ ਬੰਦਾ ਕੰਮ ਮਿਹਨਤ ਕਰੇ ਜੀ। ਜਿਹੜਾ ਅਸੀਂ ਲੋਕ ਆ ਜੀ, ਸਾਨੂੰ ਇੰਨਾ ਸੁੱਖ ਪੈ ਰਿਹਾ ਵੀ ਖੇਤੀ ਕਰੀਏ ਅਤੇ ਇੱਕੋ ਲਗਤ ਵੱਢੀਏ, ਇੱਕੋ ਲਗਤ ਉਹਨੂੰ ਮੰਡੀ 'ਚ ਵੇਚ ਆਈਏ, ਚਾਹੇ ਉਹ ਸੱਤਰਾਂ ਦੇ ਭਾਈ ਵੀ ਸਾਡੀ ਫਸਲ ਵਿਕੇ, ਵੀ ਛੇਤੀ ਵਿਹਲੇ ਹੋਈਏ। ਇੱਥੇ ਸਬਰ ਰੱਖਣਾ ਪੈਂਦਾ ਜੀ। ਕਿਵੇਂ ਆ ਹੁਣ ਸਾਨੂੰ ਪੰਜ ਛੇ ਮਹੀਨੇ ਹੋ ਗਏ ਅਤੇ ਅਸੀਂ ਗੁੜ ਆਪ ਬਣਾਉਂਦੇ ਜੀ। ਉਹ ਸਾਡੇ ਲੇਬਰ ਵਾਲੇ ਪੰਜ ਸੱਤ ਮੁੰਡੇ ਦਾ ਰੱਖੇ ਹੋਏ ਨੇਗੇ ਸਾਡੇ ਹੈਲਪਰ ਦੇ ਨਾਲ, ਜਿਹੜੇ ਗੁੜ ਦੀ ਕਾਰੀਗਰੀ ਉਹ ਅਸੀਂ ਆਪ ਹੀ ਬਣਾਉਂਦੇ ਆ ਜੀ। ਰਾਤ ਦਿਨ ਇੱਥੇ ਰਹਿੰਦੇ ਜੀ, ਇੱਥੇ ਹੀ ਗੁੜ ਵੇਚ ਦਿਆਂਗੇ। ਉਹਦੇ ਕਰਕੇ ਸਾਡਾ ਗਾਹਕ ਵੀ ਖੁਸ਼ ਆ ਜੀ, ਇੱਕ ਨੰਬਰ ਚੀਜ਼ ਦੇ ਰਹੇ ਹੈਗੇ।
ਤਾਂ ਜੇਕਰ ਸਾਂਚਿਆਂ ਦੀ ਗੱਲ ਕੀਤੀ ਜਾਵੇ, ਸਾਂਚੇ ਕਿਸ ਪ੍ਰਕਾਰ ਦੇ ਨੇ?
ਹਾਂਜੀ
ਜਿਵੇਂ ਆਪਾਂ ਅਕਸਰ ਦੇਖਦੇ ਹਾਂ ਕਿ ਸ- ਜੋ ਸਾਂਚੇ ਹੁੰਦੇ ਹਨ, ਕੋਈ ਪੱਥਰਾਂ ਦੇ, ਕੋਈ ਇੱਟਾਂ ਦੇ ਬਣਾਉਂਦੇ ਆ, ਤੁਹਾਡਾ ਸਾਂਚਾ ਕਿਸ ਤਰ੍ਹਾਂ ਬਣਾਇਆ ਜਾਂਦਾ ਜਿਸ ਗੁੜ ਕੱਢਿਆ ਜਾਂਦਾ?
ਸਰ, ਜਿਹੜਾ ਆਪਣਾ ਘਲਾੜ ਹੈ ਜੀ, ਇਹ ਸਾਰਿਆਂ ਨੂੰ ਵੱਖਰਾ ਘਲਾੜ ਹੈ ਜੀ, ਸੰਗਰੂਰ ਜ਼ਿਲ੍ਹੇ 'ਚ ਹੀ ਮੰਨ ਸਕਦੇ ਹੋਗੇ। ਇਹ ਚੱਕਵੇਂ ਕੜਾਹੇ ਦਾ ਘਲਾੜਾ, ਕਿਵੇਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਬਜ਼ੁਰਗ ਬਣਾਉਂਦੇ ਸੀ ਗੁੜ ਚੱਕਵੇਂ ਕੜਾਹੇ ਦੇ ਜੀ। ਲੱਕੜ ਦਾ ਚੱਕਾ ਸਾਡੇ ਲਈ ਨਿੰਮ ਦਾ ਜੀ, ਉਹ 'ਚ ਅਸੀਂ ਗੁੜ ਜੋ ਤਿਆਰ ਹੋ ਜਾਂਦਾ ਉਹ 'ਚ ਪਕਾਉਂਦੇ ਆ ਜੀ, ਗੁੜ ਬਣਦਾ ਗਾ। ਅਤੇ ਲੱਕੜ ਜਿਹੜਾ ਚੱਕਵਾਂ ਕੜਾਹਾ ਉਹ 'ਚ ਗੁੜ ਪੱਕਦਾ ਜੀ ਸਾਡਾ। ਜਿਹੜੇ ਆਮ ਘਲਾੜ ਨੇ ਉਹ ਕੱਚਾ ਗੁੜ ਹੁੰਦਾ ਜੀ, ਉਹ ਤਵੀਆਂ 'ਤੇ ਗੁੜ ਬਣਦਾ ਗਾ, ਕੱਚਾ ਗੁੜ ਹੀ ਕੱਢਿਆ ਜਾਂਦਾ। ਫਿਰ ਤੁਸੀਂ ਗੁੜ ਲਓਗੇ ਤੁਹਾਡੇ ਘਰੇ ਉਹ ਲੰਬਾ ਟਾਈਮ ਟਿਕਾਊ ਨਹੀਂ ਰਹਿੰਦਾ ਜੀ, ਗਿੱਲਾ ਹੋ ਜਾਂਦਾ ਅਤੇ ਰੌਣ ਚੱਲ ਪੈਂਦੀ ਆ ਉਹਦੇ ਵਿੱਚ ਜੀ, ਚਾਹ ਫਟਣ ਲੱਗ ਜਾਂਦੀ ਆ, ਸ਼ੱਕਰ ਦਾ ਰੰਗ ਚੇਂਜ ਹੋ ਜਾਂਦਾ। ਜਿਹੜਾ ਆਪਣਾ ਇਹ ਪੱਕਾ ਗੁੜ ਹੁੰਦਾ ਜੀ, ਇੱਕ ਚੱਕਵੇਂ ਕੜਾਹੇ ਦਾ ਹੁੰਦਾ ਗਾ। ਇਹ ਗੁੜ ਲੰਬਾ ਟਾਈਮ ਰਹਿੰਦਾ ਜੀ, ਖਰਾਬ ਨਹੀਂ ਹੁੰਦਾ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਕਿਸਾਨਾਂ ਨੂੰ ਅਤੇ ਜੋ ਲੋਕ ਮਿਲਾਵਟੀ ਚੀਜ਼ਾਂ ਖਾਣ ਦੇ ਆਦੀ ਹੋ ਚੁੱਕੇ ਹਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਉਹ ਵੀ ਤੁਹਾਡੇ ਕੋਲ ਆੜ 'ਤੇ ਆ ਕੇ ਇੱਥੋਂ ਆ ਕੇ ਸਮਾਨ ਲਿਆ ਸਕਦੇ ਨੇ।
ਹਾਂਜੀ ਸਰ, ਉਹ ਸਮਾਨ ਲਿਜਾ ਸਕਦੇ ਹਾਂ। ਅਸੀਂ ਸਭ ਤੋਂ ਪਹਿਲਾਂ ਤਾਂ ਇਹੀ ਕਹਾਂਗੇ ਵੀ ਕੋਈ ਵੀ ਚੀਜ਼ ਵੇਚਦਾ ਜੀ, ਜੇ ਕੋਈ ਜੂਸ ਦੀ ਰੇਹੜੀ ਲਾਉਂਦਾ, ਚਾਹੇ ਕੋਈ ਗੁੜ ਵੇਚਦਾ, ਚਾਹੇ ਕੋਈ ਆਟਾ ਹੈ ਨਾ ਜੀ। ਕਿਵੇਂ ਹੁਣ ਮਿਰਚਾਂ ਅਤੇ ਹਲਦੀ ਦੇ ਵਿੱਚ ਪਤਾ ਲੱਗਿਆ ਜੀ ਵੀ ਲੋਕ ਕੀ ਕਹਿੰਦੇ ਇੱਕ ਕੁਆਂਟਲ ਦੇ ਵਿੱਚ ਪੰਦਰਾਂ ਤੋਂ ਵੀਹ ਕਿਲੋ ਚੌਲ ਪੀਸੇ ਜਾਂਦੇ ਆ ਜੀ। ਉਹ ਦੇਖੋ ਕਿੰਨੀ ਮਿਲਾਵਟ ਹੋ ਗਈ, ਖਾਣ ਵਾਲੇ ਨੂੰ ਨਹੀਂ ਪਤਾ ਲੱਗਦਾ ਜੀ। ਸੰਦੇਸ਼ ਅਸੀਂ ਇਹੀ ਦੇਣਾ ਚਾਹੁੰਦਾ ਵੀ ਤੁਸੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਿਓ ਜੀ। ਕਿਰਪਾ ਕਰਕੇ ਤੁਸੀਂ ਰੇਟ ਹੀ ਵੱਧ ਮੰਗ ਲਓ, ਗਾਹਕ ਨੂੰ ਪੁੱਗਦਾ ਹੋਊਗਾ ਲੈ ਜਾਊਗਾ, ਨਹੀਂ ਨਾ ਸਹੀ ਜੀ। ਹਾਂਜੀ।
ਜੀ ਵੀਰ ਜੀ ਨੇ ਆਮ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਚੀਜ਼ ਹੈ ਜੋ ਦੇਖ ਕੇ ਲਓ, ਚਾਹੇ ਦੋ ਰੁਪਏ ਵੱਧ ਖਰਚੇ ਜਾਣ, ਅਤੇ ਜੋ ਦੁਕਾਨਦਾਰ ਸਮਾਨ ਵੇਚ ਰਹੇ ਹਨ ਉਹਨਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਚਾਹੇ ਤੁਸੀਂ ਦੋ ਰੁਪਏ ਵੱਧ ਲੈ ਲਓ, ਕਹਿ ਕੇ ਲੈ ਲਓ, ਤਾਂ ਲੋਕਾਂ ਨੂੰ ਕੁਆਲਿਟੀ ਦਿਓ ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਅਤੇ ਬਾਕੀ ਕਿਸਾਨ ਭਰਾਵਾਂ ਨੂੰ ਵੀ ਬਾਈ ਜੀ ਨੇ ਬੇਨਤੀ ਕੀਤੀ ਹੈ ਕਿ ਗੰਨੇ ਦੀ ਫਸਲ ਲਗਾਓ, ਆਪਣੀ ਫਸਲ ਆਪ ਲਗਾਓ, ਆਪ ਹੀ ਬੀਜੋ, ਆਪ ਹੀ ਵੱਢੋ ਅਤੇ ਉਸ ਨੂੰ ਉਸ ਤੋਂ ਸਮਾਨ ਤਿਆਰ ਕਰਕੇ ਆਪ ਵੇਚੋ ਅਤੇ ਲੱਖਾਂ ਦਾ ਮੁਨਾਫਾ ਕਰਾਓ। ਸਰਕਾਰਾਂ ਦੇ ਅੱਗੇ ਤੁਹਾਨੂੰ ਹੱਥ ਅੱਡਣ ਦੀ ਕੋਈ ਲੋੜ ਨਹੀਂ, ਐਮ ਐਸ ਪੀ ਮੰਗਣ ਦੀ ਕੋਈ ਲੋੜ ਨਹੀਂ। ਅਤੇ ਬਾਈ ਜੀ ਕੋਲੇ ਜੋ ਮਾਲ ਹੈ, ਮਾਲ ਦੀ ਜੋ ਖਪਤ ਹੈ ਉਹ ਵੀ ਨਹੀਂ ਹਾਲੇ ਪੂਰੀ ਹੋ ਰਹੀ। ਮਾਲ ਹੁਣ ਵੀ ਲਾਲਾ ਜੀ ਆ ਕੇ ਗਏ ਹਨ ਸਨ, ਜਿਨ੍ਹਾਂ ਨੂੰ ਇਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਹੈ ਕਿ ਤੁਹਾਡਾ ਸਮਾਨ ਅਸੀਂ ਕੱਲ੍ਹ ਤਿਆਰ ਕਰਕੇ ਦੇਵਾਂਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.